Do ਵੀ ਨੋ ਕਿ ਜਿੰਨਾ ਪਾਣੀ ਅੱਜ ਅਸੀਂ ਇਸਤੇਮਾਲ ਕਰਦੇ ਹੈਗੇ ਹਾਂ ਦੁਨੀਆ ਵਿੱਚ, ਉਨਾ ਪਾਣੀ ਸਿਰਫ ਪੰਜ ਕੰਪਨੀਆਂ ਇਸਤੇਮਾਲ ਕਰਦੀਆਂ? ਮੈਂ ਤਾਂ ਕਦੀ ਡਿਬੇਟ ਨਹੀਂ ਦੇਖੀ ਕਿ ਇਹਨਾਂ ਪੰਜ ਕੰਪਨੀਆਂ ਨੂੰ ਬੋਲੋ ਕਿ ਆਪਣਾ ਅ, ਇੱਕ ਮੱਗ ਹੀ ਬਚਾ ਲਓ। ਕਦੀ ਨਹੀਂ ਕਿਸੇ ਨੇ ਗੱਲ ਕੀਤੀ। ਪੰਜ ਕੰਪਨੀਆਂ ਉਨਾ ਪਾਣੀ ਇਸਤੇਮਾਲ ਕਰਦੀਆਂ ਹੈਗੀਆਂ ਜਿੰਨਾ ਕਿ ਸਾਰੀ ਦੁਨੀਆ ਇਸਤੇਮਾਲ ਕਰ ਰਹੀ ਹੈ। ਔਰ ਪੰਜ ਕੰਪਨੀਆਂ, ਇਹ ਇਕਨੋਮਿਸਟ ਦੀ ਰਿਪੋਰਟ ਹੈ, ਔਰ ਪੰਜ ਕੰਪਨੀਆਂ ਦੇ ਨਾਂ ਵੀ ਤੁਹਾਨੂੰ ਮੈਂ ਮੈਂ ਦੋ ਤਿੰਨ ਨਾਂ ਸੁਣਾ ਦਿੰਦਾ। ਉਹਦੇ 'ਚ ਇੱਕ ਡਨੋਨ ਹੈ, ਇੱਕ ਬਡਵਾਈਜ਼ਰ ਹੈ ਜਿਹੜੀ ਬੀਅਰ ਬਣਾਉਂਦੀ ਹੈਗੀ ਹੈ, ਔਰ ਇੱਕ ਉਹਦੇ 'ਚ ਪੈਪਸੀ ਕੋਲਾ ਸੀਗੀ ਹੈ। ਇਹ ਤਿੰਨ ਕੰਪਨੀਆਂ ਤੁਹਾਡੇ ਸਾਹਮਣੇ ਹੈਗੀਆਂ। I think the message is very clear. ਅਗਰ ਪੰਜ ਕੰਪਨੀਆਂ ਦੁਨੀਆ 'ਚ ਜਿੰਨਾ ਪਾਣੀ ਕੰਜ਼ਿਊਮ ਹੋ ਰਿਹਾ, ਉਹਨਾਂ ਦੇ ਉਹ ਵੀ ਉਨਾ ਹੀ ਕੰਜ਼ਿਊਮ ਕਰ ਰਹੇ ਹੈ, ਤਾਂ ਸਾਨੂੰ ਡਰਨ ਦੀ ਕੀ ਜ਼ਰੂਰਤ ਹੈਗੀ ਹੈ? ਅਗਰ ਪਾਣੀ ਦਾ ਕ੍ਰਾਈਸਿਸ ਹੋ ਜਾਂਦਾ, ਜਿਵੇਂ ਅਸੀਂ ਥਰਡ ਵਰਲਡ ਵਾਰ ਦੀ ਤਰਫ ਕਹਿੰਦੇ ਹੈਗੇ ਆ, Can't we ask those five countries to five companies to shut down, ਕਿ ਦੁਨੀਆ 'ਚ ਆਫ ਆਫਤ ਆ ਜਾਏਗੀ? ਜੇ ਆਪਾਂ ਕੋਕਾ ਕੋਲਾ ਨਹੀਂ ਪੀਵਾਂਗੇ, ਪੈਪਸੀ ਕੋਲਾ ਨਹੀਂ ਪੀਵਾਂਗੇ ਜਾਂ ਬੀਅਰ ਨਹੀਂ ਪੀਵਾਂਗੇ, ਤਾਂ ਕਿਆ ਆਫਤ ਆ ਜਾਏਗੀ ਦੁਨੀਆ ਵਿੱਚ, ਕਿ ਅਸੀਂ ਸੋਚਦੇ ਹਾਂ ਕਿ ਵੀ ਇਹ- ਇਹਨਾਂ- ਸਾਨੂੰ ਤੀ- ਤੀਸਰੀ ਵਰਲਡ ਵਾਰ ਤੇ ਜਾਣਾ ਪਏਗਾ? The point I'm trying to make is ਕਿ ਕਿਆ ਕਾਰਨ ਹੈ ਕਿ ਅਸੀਂ ਵੀ ਲੋਕ ਉਹਨਾਂ ਗੱਲਾਂ ਤੇ ਡਿਬੇਟ ਨਹੀਂ ਕਰਦੇ? Those who are concerned about water as a bigger issue now, ਉਹਨਾਂ ਨੂੰ ਦੋ, ਜਿਸ ਤਰ੍ਹਾਂ ਅਮ, ਚੌਧਰੀ ਚਰਨ ਸਿੰਘ ਕਹਿੰਦੇ ਸੀ ਕਿਸਾਨਾਂ ਵਾਸਤੇ, ਉਹ ਕਹਿੰਦੇ ਸੀ ਕਿ ਵੀ ਇੱਕ ਅੱਖ ਜਿਹੜੀ ਹੈਗੀ ਆ ਆਪਣੇ ਹਲ ਤੇ ਰੱਖ ਤਾਂ ਦੂਜੀ ਅੱਖ ਦਿੱਲੀ ਤੇ ਰੱਖ। ਉਹ ਜ਼ਮਾਨਾ ਸੀਗਾ ਜਦ ਦਿੱਲੀ ਵਾਸ ਇੰਪੋਰਟੈਂਟ, ਹੁਣ ਤਾਂ ਵਾਸ਼ਿੰਗਟਨ ਤੇ ਵੀ ਤੁਹਾਨੂੰ ਤੀਸਰੀ ਅੱਖ ਰੱਖਣੀ ਪਏਗੀ। ਲੇਕਿਨ the point I'm trying to make is ਸਾਡਾ ਵੀ ਕੰਮ ਹੋਣਾ ਚਾਹੀਦਾ ਐਜ਼ ਐਨ ਐਕਟਿਵਿਸਟ ਆਲਸੋ ਕਿ ਆਪਾਂ ਇੱਕ ਅੱਖ ਤਾਂ ਆਪਣੇ ਇਸ਼ੂ ਤੇ ਰੱਖੀਏ, ਦੂਜੀ ਅੱਖ ਇੰਟਰਨੈਸ਼ਨਲ ਇਸ਼ੂ ਤੇ ਵੀ ਰੱਖੀਏ, ਤਾਂ ਕਿ ਅਸੀਂ ਉਹਦੇ ਇੱਕ ਬੈਲੈਂਸ ਮੇਨਟੇਨ ਕਰ ਪਾਈਏ, ਇੱਕ ਜਿਹੜਾ ਨੈਰੇਟਿਵ ਹੈਗਾ ਉਹਨੂੰ ਅਸੀਂ ਇੱਕ ਠੀਕ ਰਸਤੇ ਤੇ ਲੈ ਕੇ ਆ ਪਾਈਏ। ਮੇਰਾ ਮੰਨਣਾ ਹੈ ਕਿ ਉਹਨਾਂ ਚੋਂ ਅਗਰ ਤੁਸੀਂ ਇੱਕ ਕੰਪਨੀ ਵੀ ਅੱਜ ਬੰਦ ਕਰ ਦਿਓਗੇ, ਜਿਹੜੀ ਪੰਜ ਕੰਪਨੀਆਂ ਹੈਗੀਆਂ, ਸਾਡੇ ਕੋਲ ਪਾਣੀ ਸਰਪਲਸ ਹੋ ਜਾਏਗਾ। The point I I hope I am able to convey. ਲੇਕਿਨ ਕੋਈ ਨਹੀਂ ਬੋਲਦਾ ਕਿਉਂਕਿ ਕਿਸੇ ਦੀ ਹਿੰਮਤ ਹੀ ਨਹੀਂ ਹੁੰਦੀ ਪੰਜ ਕੰਪਨੀਆਂ ਤਰਫ ਇਸ਼ਾਰਾ ਕਰਨ ਦੇ ਅੱਜ ਕੱਲ੍ਹ ਦੇ ਮਾਹੌਲ ਵਿੱਚ। Everyone talks about you know anything, but the moment you point to a corporate house or a big house, ਸਭ ਲੋਕ ਡਰ ਜਾਂਦੇ, ਘਬਰਾ ਜਾਂਦੇ ਕਿ ਨਹੀਂ ਜੀ, ਇੱਥੇ ਪਤਾ ਨਹੀਂ ਸਾ- ਅਸੀਂ ਗਲਤ ਹੈਗੇ ਹਾਂ ਜਾਂ ਸਾਡੇ ਉੱਪਰ ਕੋਈ ਬੈਕਲੈਸ਼ ਹੋਏਗਾ ਜਾਂ ਟਰੋਲ ਆਏਗਾ ਜਾਂ so on and so forth. The point I'm trying to make is let us try to understand ਕਿ ਕਿਸ ਤਰੀਕੇ ਨਾਲ ਨੈਰੇਟਿਵ ਬਣਾਇਆ ਜਾਂਦਾ ਹੈਗਾ। ਔਰ ਮੇਰਾ ਮੰਨਣਾ ਹੈ ਕਿ ਸਰ, ਅਗਰ ਆਪਾਂ ਵੀ ਜਦ ਨੈਕਸਟ ਟਾਈਮ ਪੈਡੀ ਤੇ ਗੱਲ ਕਰੀਏ, please do talk about paddy, ਬਹੁਤ ਜੋ ਕੁਝ ਕਰਨ ਦੀ ਜ਼ਰੂਰਤ ਹੈਗੀ ਹੈ, ਪਰ ਨਾਲ ਇਹ ਵੀ ਕਹੋ ਕਿ ਉਹ ਪੰਜ ਕੰਪਨੀਆਂ ਦਾ ਵੀ ਕੁਝ ਕਰੋ ਸਰ, ਤਾਂ ਕਿ ਇੱਕ ਨੈਰੇਟਿਵ ਤਾਂ ਬਣੇ, ਇੱਕ ਨੈਰੇਟਿਵ ਲੋਕਾਂ ਨੂੰ ਸਮਝ ਤਾਂ ਆਏ ਕਿ ਪੰਜ ਕੰਪਨੀਆਂ ਉਨਾ ਪਾਣੀ ਖਾ ਰਹੀਆਂ ਜਿੰਨਾ ਕਿ ਆਪਾਂ ਸਾਰੇ ਜਿੰਨਾ ਆਪਾਂ ਕੰਜ਼ਿਊਮ ਕਰਦੇ ਹੈਗੇ ਹਾਂ। So the solution is not difficult. The only way is we don't want to look at it. ਅਸੀਂ ਇੱਥੇ ਕਰਨ ਨੂੰ ਤਾਂ ਤਿਆਰ ਹੈਗੇ ਹੀ ਆ ਔਰ ਕਰਨਾ ਵੀ ਚਾਹੀਦਾ ਹੈਗਾ। ਨਾਓ ਵੈਨ ਆਈ ਸੇ ਕਿ ਵੀ ਆਪਣੇ ਇਨ ਦੀ ਕੇਸ ਆਫ ਪੰਜਾਬ ਦਾ ਜਿਹੜਾ ਕ੍ਰੌਪਿੰਗ ਪੈਟਰਨ ਹੈਗਾ, ਅ, ਇਹੀ ਸਾਰਾ ਬੜਾ ਇਸ਼ੂ ਹੈ ਇਸ ਸਮੇਂ ਕਿ ਬਈ ਉਹਨੂੰ ਕਿਸ ਤਰ੍ਹਾਂ ਡਾਈਵਰਸਿਫਾਈ ਕੀਤਾ ਜਾਏ। ਜੌਹਲ ਸਾਹਿਬ ਦੀਆਂ ਦੋ ਕਮੇਟੀ ਰਿਪੋਰਟ ਵੀ ਆਈਆਂ ਹੈਗੀਆਂ ਔਰ ਉਹਨਾਂ ਦੇ ਕਮੇਟੀ ਦੀ ਰਿਪੋਰਟ ਵਿੱਚ ਵੀ ਕਿਹਾ ਸੀਗਾ ਕਿ ਬਈ ਬਹੁਤ ਜ਼ਰੂਰੀ ਹੈ। ਉਹਨਾਂ ਦੇ ਕੁਝ ਸੁਝਾਅ ਵੀ ਸੀਗੇ। ਮੈਨੂੰ ਯਾਦ ਹੈ ਜਿਹੜੀ ਫਸਟ ਰਿਪੋਰਟ ਆਈ ਸੀਗੀ ਜੌਹਲ ਸਾਹਿਬ ਦੀ, ਤਾਂ ਉਸ ਟਾਈਮ ਮੈਂ ਪੰਜਾਬ ਵਿੱਚ ਹੁੰਦਾ ਸੀਗਾ and I had evaluated that report and seen ਕਿ ਬਈ ਉਹਦੇ ਵਿੱਚ ਕੀ ਪਲੱਸ ਐਂਡ ਜੋ ਉਹਨਾਂ ਦੇ ਸੁਜੈਸ਼ਨ ਸੀਗੇ ਉਹ ਕੀ ਸੀਗੇ। ਇੱਕ ਉਹਨਾਂ ਦਾ ਇੱਕ ਸੁਜੈਸ਼ਨ ਸੀਗਾ ਜਾਂ ਇੱਕ ਉਹਨਾਂ ਦੀ ਰਿਪੋਰਟ ਵਿੱਚ ਪੁਆਇੰਟ ਸੀਗਾ ਜੋ ਮੈਂ ਸ਼ੇਅਰ ਕਰਨਾ ਚਾਹੁੰਦਾ। I am sure Pannu Sahib would know better than me. ਉਹਦੇ ਵਿੱਚ ਇਹ ਕਿਹਾ ਸੀਗਾ ਜੌਹਲ ਸਾਹਿਬ ਨੇ ਪਹਿਲੀ ਕਮੇਟੀ ਰਿਪੋਰਟ ਵਿੱਚ ਕਿ ਅਗਰ ਅਸੀਂ ਕਿਉਂਕਿ ਡਾਈਵਰਸਿਫਾਈ ਕਰਨਾ ਚਾਹੁੰਦੇ ਹੈਗੇ ਆ ਪੈਡੀ ਤੋਂ, ਤਾਂ ਪੈਡੀ 'ਚ ਡਾਈਵਰਸਿਫਾਈ ਕਿਸ ਚੀਜ਼ ਕਰਾਂਗੇ? Fruits and vegetables was the prominent category ਜਿਹਦੇ ਵਿੱਚ ਅਸੀਂ ਆਉਣਾ ਹੈਗਾ। ਤਾਂ ਉਹਨਾਂ ਦਾ ਕਹਿਣਾ ਸੀਗਾ, ਅਗਰ ਇੱਕ ਪਰਸੈਂਟ ਫਰੂਟਸ ਐਂਡ ਵੈਜੀਟੇਬਲ the production Punjab ਵਿੱਚ ਵੱਧ ਜਾਂਦੀ ਹੈ ਤਾਂ it will cause an unmanageable glut. ਮੈਨੂੰ ਨਹੀਂ ਪਤਾ ਉਹਦੇ ਬਾਅਦ ਕਿੰਨੀ ਇੰਪਰੂਵਮੈਂਟ ਹੋ ਗਈ ਹੈ ਕਿ ਅਗਰ ਇੱਕ ਪਰਸੈਂਟ ਵੱਧ ਜਾਂਦੀ ਹੈ ਤਾਂ ਅਸੀਂ ਉਸ ਗਲਟ ਨੂੰ ਮੈਨੇਜ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ ਹੈਗੇ। ਦੀ ਪੁਆਇੰਟ is ਕਿ that that report did draw our attention ਕਿ ਸਾਨੂੰ ਕਿਸ ਤਰਫ ਇਨਫਰਾਸਟ੍ਰਕਚਰ ਡਿਵੈਲਪਮੈਂਟ ਜਾਂ ਦੂਜਾ ਜਿਹੜਾ ਆਪਾਂ ਫੋਕਸ ਕਰਨਾ ਚਾਹੁੰਦੇ ਹੈਗੇ ਆ in a cropping pattern or crop as a solution to the crisis, ਅਸੀਂ ਕਿੰਨਾ ਉਸ ਤਰਫ ਅੱਗੇ ਵੱਧ ਸਕਿਆ ਹੈਗਾ। And secondly also we know ਕਿ ਬਈ ਕਿਸਾਨ ਨੂੰ ਇੱਕ ਸਭ ਤੋਂ ਬੜੀ, ਉਹ ਕਿਸਾਨ ਬੇਵਕੂਫ ਨਹੀਂ ਹੈ। ਅਗਰ ਕਿਸਾਨ ਨੇ ਇੰਨੀ ਰਿਪੋਰਟਸ ਤੋਂ, ਇੰਨਾ ਕੁਝ ਕਹਿਣ ਤੋਂ ਬਾਵਜੂਦ ਵੀ ਨਹੀਂ ਡਾਈਵਰਸਿਫਾਈ ਕੀਤਾ ਹੈ from paddy, I think there is a valid reason for it. ਜਿਸ ਤਰ੍ਹਾਂ ਆਪਾਂ ਜਾਣਦੇ ਹੀ ਹੈਗੇ ਹਾਂ ਕਿ ਬਈ ਅਗਰ ਅਮ, ਕਿਸਾਨ ਨੂੰ ਅੱਜ ਵੀ ਦੇਖ ਰਹੇ ਹੈਗੇ ਕਿ ਮੱਕੀ ਦਾ ਭਾਅ ਦੇਖ ਲਓ ਤੁਸੀਂ, ਮਸਟਰਡ ਦਾ ਭਾਅ ਦੇਖ ਲਓ, ਮਾਰਕੀਟ ਵਿੱਚ ਜਿਸ ਤਰੀਕੇ ਨਾਲ ਪ੍ਰਾਈਸਿਸ ਕ੍ਰੈਸ਼ ਹੁੰਦੇ ਪਏ ਹੈਗੇ ਇਸ ਸਮੇਂ ਇਸ ਸਮੇਂ ਵੀ ਐਮਐਸਪੀ ਤੋਂ ਘੱਟ ਮਸਟਰਡ ਦਾ ਦਾਮ ਮਿਲਦਾ ਪਿਆ, ਮੱਕੀ ਦਾ ਦਾਮ ਮਿਲਦਾ ਪਿਆ ਹੈਗਾ। Obviously, why would farmer go into crop ਜਿੱਥੇ ਉਹਨੂੰ ਅਸ਼ੋਰਡ ਇਨਕਮ ਨਾ ਮਿਲੇ? ਜਦ ਆਪਾਂ as a as a employee, as a scientist, ਅਸੀਂ ਹਰ ਵਾਰੀ ਇਹੀ ਲੜਦੇ ਆ ਕਿ ਸਾਡਾ ਡੀਏ ਕਿੰਨਾ ਬੜ੍ਹਿਆ ਤਾਂ ਸਾਡੇ ਏਰੀਅਰ ਕਿੰਨੇ ਬੜ੍ਹੇ ਹੈਗੇ ਆ। I think farmer also has has a justification to demand for a for a legitimate price ਜਾਂ ਰਾਈਟਫੁਲ ਪ੍ਰਾਈਸ ਜੋ ਉਹਨੂੰ ਮਿਲਣਾ ਚਾਹੀਦਾ ਹੈਗਾ। ਬਟ ਅਨਫੋਰਚੂਨੇਟਲੀ ਮੈਂ ਦੇਖਦਾ ਕਿ ਸਾਰੀ ਡਿਬੇਟ ਜਿਹੜੀ ਹੈਗੀ, again it's construed in a different manner ਕਿ ਅਸੀਂ ਕਹਿੰਦੇ ਹਾਂ ਕਿ ਸਾਨੂੰ ਤਾਂ ਤਨਖਾਹ ਫਿਕਸਡ ਮਿਲੇ, ਸਾਨੂੰ ਤਾਂ ਅਗਲੇ ਜਿਹੜੇ ਦਸ ਸਾਲ ਦੇ ਬੈਨੀਫਿਟਸ ਮਿਲਨੇ ਉਹ ਵੀ ਸਾਨੂੰ ਅਸ਼ੋਰਡ ਹੋ ਜਾਣ ਹੋਣੀ, ਲੇਕਿਨ ਕਿਸਾਨ ਨੂੰ ਕਹਿੰਦੇ ਹਾਂ ਕਿ ਮਾਰਕੀਟ ਤੇ ਡਿਪੈਂਡੈਂਟ ਹੋਣਾ ਚਾਹੀਦਾ। Market is the best judge for the price. ਅਗਰ market is the best judge for the kind of a price that the farmer get, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਦੁਨੀਆ ਵਿੱਚ, and I am saying again, ਦੁਨੀਆ ਵਿੱਚ ਕਿਸੇ ਵੀ ਦੇਸ਼ ਵਿੱਚ ਮਾਰਕੀਟਸ ਨੇ ਕਿਸਾਨਾਂ ਦੀ ਮਦਦ ਨਹੀਂ ਕੀਤੀ ਹੈਗੀ। And I think the entire scientific community has to focus on this ਕਿ ਤੁਸੀਂ ਪ੍ਰੋਡਕਟਿਵਿਟੀ, ਪ੍ਰੋਡਕਟਿਵਿਟੀ, ਪ੍ਰੋਡਕਟਿਵਿਟੀ ਵਧਾਈ ਜਾਓ, ਲੇਕਿਨ ਜਦ ਤੱਕ ਤੁਸੀਂ ਪ੍ਰਾਈਸ ਦੀ ਗੱਲ ਨਹੀਂ ਕਰਦੇ ਆ, the system is not going to work. Punjab is a classic example. ਸਾਡੇ ਕੋਲ ਗਿਆਰਾਂ ਟਨ ਪ੍ਰਤੀ ਹੈਕਟੇਅਰ, ਗਿਆਰਾਂ ਟਨ ਪ੍ਰਤੀ ਹੈਕਟੇਅਰ ਸਾਡੇ ਕੋਲ ਪੈਦਾਵਾਰ ਹੁੰਦੀ ਹੈ ਵੀਟ ਔਰ ਪੈਡੀ ਦੀ ਹਰ ਸਾਲ। ਉਹਦੇ ਬਾਵਜੂਦ ਵੀ Punjab has become a hot spot of farmer suicides. It's a clear message ਕਿ ਜੋ ਇਹ ਅਸੀਂ ਕਹਿੰਦੇ ਜਾਂਦੇ ਹਾਂ ਕਿ ਵੀ ਪ੍ਰੋਡਕਟਿਵਿਟੀ ਵਧਾਓ, ਪ੍ਰੋਡਕਟਿਵਿਟੀ ਵਧਾਓ, again a narrative has to be looked into ਕਿ ਵਾਕਈ ਕਿਆ ਪ੍ਰੋਡਕਟਿਵਿਟੀ ਜ਼ਰੂਰਤ ਹੈ? Is the world short of food today? Let's think about it. Today, the world has eight billion people. The world produces food for fourteen billion people. Already ਜੋ ਸਾਡੀ ਪ੍ਰੋਜੈਕਸ਼ਨ ਹੈਗੀ ਹੈ by the end of this century, ਉਹ already we, uh, we are producing more food than what the projection of the population would be by the end of this century. Crisis ਕਿੱਥੇ ਹੈਗਾ ਫਿਰ ਫੂਡ the? Why is that everybody talks about productivity? ਦੋ ਹਜ਼ਾਰ ਪੰਜਾਹ ਵਿੱਚ ਸਾਡੇ ਹਿੰਦੁਸਤਾਨ 'ਚ ਇਹ ਹੋਏਗਾ, ਦੋ ਹਜ਼ਾਰ ਤੀਹ ਵਿੱਚ ਇੰਨਾ ਹੋ ਜਾਏਗਾ। ਆਲ this data ਮੈਂ ਇੰਨੇ ਸਾਲਾਂ ਤੋਂ ਪੜ੍ਹਦਾ ਆ ਰਿਹਾ ਹੈਗਾ and we are being made to believe ਕਿ ਸਾਡੇ 'ਚ ਪੈਦਾਵਾਰ ਨਹੀਂ ਹੁੰਦੀ ਸਾਡੇ ਦੇਸ਼ ਵਿੱਚ। ਮੇਰਾ ਇਹ ਕਹਿਣਾ ਕਿ ਨਹੀਂ, ਪੈਦਾਵਾਰ ਜਿਹੜੀ ਹੁੰਦੀ ਹੈ ਉਨੀ ਬਹੁਤ ਹੈ ਜੇ ਤੁਸੀਂ ਉਹਨੂੰ ਇਨਕਮ ਤਾਂ ਦੇ ਦਿਓ ਕਿਸਾਨ ਨੂੰ, ਉਹ ਤੁਹਾਨੂੰ ਬਾਕੀ ਵੀ ਕਰਕੇ ਦਿਖਾ ਦੇਗਾ। But you don't want to pay him an income and you don't you you think ਕਿ ਵੀ ਉਹਦਾ ਸੋਲੂਸ਼ਨ ਜਿਹੜਾ ਹੈਗਾ ਪ੍ਰੋਡਕਟਿਵਿਟੀ ਵੱਲ ਨਿਕਲ ਆਏਗਾ। ਇਹ ਨੈਰੇਟਿਵ ਵੀ ਇੰਡਸਟਰੀ ਨੇ ਬਣਾਇਆ ਸੀਗਾ।